ਸਿਹਤ ਕਾਫੀ ਨਾਜ਼ੁਕ ਹੈ ਜਿਵੇਂ ਹੁਣ ਇੰਨੇ ਦਿਨ ਤਾਂ ਆਪਾਂ ਨੂੰ ਸਾਰੇ ਨੂੰ ਪਤਾ ਹੈ ਕਿ ਜਿਸ ਚੀਜ਼ ਤੇ ਅਸੀਂ ਚੱਲਣਾ ਹੁੰਦਾ ਖਾਣਾ ਪੀਣਾ ਜੇ ਉਹ ਨਾ ਹੋਵੇ ਤਾਂ ਸਰੀਰ ਦਾ ਕੀ ਹਾਲ ਹੁੰਦਾ ਉਹ ਕਾਫੀ ਮਤਲਬ ਕਿ ਸਰੀਰ 'ਚ ਜਿਵੇਂ 10 ਵੀ ਰਹੇ ਨੇ ਕਿ ਅਪਰ ਡਾਊਨ ਜਿਹੜਾ ਬੀਪੀ ਉਹ ਵੀ ਅਪਰ ਡਾਊਨ ਹੋ ਰਿਹਾ ਇਹ ਚਾਹੀਦਾ ਕਿਤੇ ਨਾ ਕਿਤੇ ਸਾਡੇ ਦੇ ਦੇ ਪ੍ਰਧਾਨ ਮੰਤਰੀ ਨੂੰ ਕਿ ਜਿਹੜਾ ਹੈਗਾ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਜਲਦੀ ਜਿਹੜਾ ਗੌਰ ਕਰਨੀ ਚਾਹੀਦੀ ਔਰ ਇਹਨਾਂ ਨੂੰ ਹੱਲ ਕਰਨਾ ਚਾਹੀਦਾ ਕਿਉਂਕਿ ਕੋਈ ਵੀ ਇਨਸਾਨ ਹੈ ਉਦੋਂ ਇਹੋ ਜਿਹਾ ਫੈਸਲਾ ਲੈਂਦਾ ਜਦੋਂ ਕਿਸੇ ਪਾਸੇ ਕੋਈ ਸੁਣਵਾਈ ਨਾ ਹੋ ਰਹੀ ਹੋਵੇ ਅੱਜ ਤੱਕ ਅੱਜ 22 ਦਿਨ ਹੋ ਚੁੱਕੇ ਡੱਲੇਵਾਲਾ ਪਾਵਰ ਦੇਖ ਕੇ ਆਉਂਦਾ ਪੰਜਾਬ ਸਰਕਾਰ ਵੱਲੋਂ ਜਾਂ ਕਿਸੇ ਐਮਐਲਏ ਵੱਲੋਂ ਕੋਈ ਬਿਆਨ ਨਾ ਆਉਣਾ ਇਹ ਕਿਤੇ ਨਾ ਕਿਤੇ ਖਾਣਾ ਕੋ ਸੋਚ ਰਿਹਾ ਦਿਮਾਗ ਦੇ ਨਹੀਂ ਦੇਖੋ ਦੇਖੋ ਮੈਂ ਸਾਡੇ ਜਿਹੜੇ ਐਮਪੀ ਨੇ ਸਾਡੇ ਮਾਲਵਿੰਦਰ ਕੰਗ ਜੀ ਨੇ ਉਹ ਵੀ ਲਗਾਤਾਰ ਲੋਕ ਸਭਾ ਦੇ ਵਿੱਚ ਜਿਹੜਾ ਹੈਗਾ ਬੋਲ ਰਹੇ ਨੇ ਔਰ ਸਾਡੇ ਐਮਪੀ ਸੰਗਰੂਰ ਤੋਂ ਮੀਤੀਹਰ ਜੀ ਉਹ ਵੀ ਲਗਾਤਾਰ ਬੋਲ ਰਹੇ ਨੇ ਦੇਖੋ ਇਹ ਮਸਲਾ ਕੇਂਦਰ ਨੇ ਹੱਲ ਕਰਨ ਨੂੰ ਕੇਂਦਰ ਜੇ ਚਾਹੇ ਤਾਂ ਦੇਖੋ ਸਾਡੇ ਦੇਸ਼ ਦੀ ਰਾਜਧਾਨੀ ਹੈ ਜੇ ਉੱਥੇ ਸਾਰੀ ਜਾ ਸਕਦੇ ਨੇ ਤਾਂ ਕਿਸਾਨਾਂ ਨੂੰ ਵੀ ਜਾਣ ਦਾ ਉੱਥੇ ਅਧਿਕਾਰ ਹੋਣਾ ਚਾਹੀਦਾ ਉਥੇ ਪਿਛਲੇ 1 ਸਾਲ ਤੋਂ ਜਿਹੜੇ ਪੰਜਾਬ ਦੇ ਬਾਰਡਰਾਂ ਤੇ ਜਿਹੜੇ ਕਿਸਾਨ ਬੈਠੇ ਨੇ ਉਥੇ ਜਾਣ ਗੱਲ ਕਰਨ ਔਰ ਮਸਲੇ ਹੱਲ ਕਰਨ ਉਹ ਉਹੀ ਪੰਜਾਬ ਹੈ ਜਿਨੇ ਹਰੀ ਕ੍ਰਾਂਤੀ ਲੈ ਕੇ ਆਂਦੀ ਔਰ ਦੇਸ਼ ਦਾ ਜਿਹੜਾ ਢਿੱਡ ਭਰਨ ਵਾਸਤੇ ਆਪਣੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਬੰਜਰ ਕਰ ਲੀਆਂ ਕਿਉਂਕਿ ਰੇਹਾ ਸਪਰੇਹਾ ਪਾ ਪਾ ਕੇ ਪਾਪਾ ਕੇ ਫਸਲ ਦੀ ਕੁਆਂਟੀਟੀ ਵਧਾਉਣ ਪੈਦਾਵਾਰ ਵਧਾਉਣ ਵਾਸਤੇ ਅਸੀਂ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਖਰਾਬ ਕਰ ਲੀਆਂ ਔਰ ਪੰਜਾਬ ਉਹ ਸਟੇਟ ਹੈ ਜਿਨੇ ਹਮੇਸ਼ਾ ਜਦੋਂ ਵੀ ਦੇਸ਼ ਤੇ ਭੀੜ ਪਈ ਆ ਉਹਨਾਂ ਨੇ ਹੋਕੇ ਆਪਣੇ ਜਿਹੜੇ ਸੀਨੇ ਤੇ ਗੋਲੀ ਵੀ ਖਾਧੀ ਆ ਔਰ ਦੇਸ਼ ਲਈ ਮਰ ਵੀ ਮਟੇ ਨਗੇ ਜੇ ਹੁਣ ਆਪਾਂ ਹੁਣ ਦੀ ਗੱਲ ਕਰੀਏ ਤਾਂ ਇਹ ਇਹ ਉਹੀ ਕਿਸਾਨ ਨੇ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਿਆ ਜਦੋਂ ਸਾਨੂੰ ਦੂਜੇ ਦੇਸ਼ਾਂ ਮੂਰੇ ਹੱਥ ੱਡਣਾ ਪੈਂਦਾ ਸੀ ਸੋ ਚਾਹੀਦਾ ਕੇਂਦਰ ਸਰਕਾਰ ਨੂੰ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ ਜਿਹੜੀਆਂ ਕਿਸਾਨੇ ਮਸਲੇ ਕਿਸਾਨੀ ਮਸਲੇ ਨੇ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਹੈ ਕੀ ਕੋਈ ਟੀਮ ਬਣ ਕੇ ਕੰਮ ਕਰਨਗੇ ਕਿ ਕੋਈ ਰਾਮਨਾਥ ਕਾਇਮ ਕੀਤਾ ਵੀ ਕਿਸਾਨਾਂ ਦੀ ਮੰਗਾ ਨੂੰ ਲੈ ਕੇ ਕੋਈ ਮੀਟਿੰਗ ਹੋ ਸਕੇ ਕੀ ਕੋਈ ਲੈਟਰ ਆਇਆ ਨਹੀਂ ਦੇਖੋ ਮੈਂ ਐਮਐਲਏ ਹਾਂ ਕਿਉਂਕਿ ਮੈਂ ਕੋਈ ਮంత్రి ਨਹੀਂ ਹੈਗਾ ਉਹਦੇ ਬਾਰੇ ਮੈਨੂੰ ਪਤਾ ਨਹੀਂ ਨਾ ਮੈਂ ਖੇਤੀਬਾੜੀ ਮੰਤਰੀ ਆ ਅਸੀਂ ਅਸੀਂ ਕਿਸਾਨ ਆ ਅਸੀਂ ਕਿਸਾਨ ਹੋਣ ਦੇ ਨਾਤੇ ਅਸੀਂ ਅੱਜ ਬਿਲਕੁਲ ਡੱਲੇਵਾਲ ਸਾਹਿਬ ਨਾਲ ਜਿਹੜਾ ਹਮਦਰਦੀ ਪ੍ਰਗਟ ਕਰਦੇ ਆ ਔਰ ਉਹਨਾਂ ਦੇ ਨਾਲ ਆ ਕਿਉਂਕਿ ਇਹ ਸਾਡੀ ਸਾਰੀਆਂ ਨਸਲਾਂ ਦਾ ਜਿਹੜੀਆਂ ਹੈਗੀਆਂ ਨੇ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਨਸਲਾਂ ਉਹਨਾਂ ਵਾਸਤੇ ਆ ਸਾਡੇ ਵੀ ਬੱਚੇ ਨੇ ਉਹ ਵੀ ਖੇਤੀ ਕਰਦੇ ਨੇ ਅਸੀਂ ਵੀ ਖੇਤੀ ਕਰਦੇ ਆ ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਆ ਜਿਹੜਾ ਇਹ ਲੜਾਈ ਆ ਜਿਹੜੀ ਲੜਨੀ ਚਾਹੀਦੀ। ਬਿਲਕੁਲ ਸਹਿਬਾਨ ਬੈਠੇ ਹੋ CM ਸਾਹਿਬ ਕਿਉਂ ਚੁੱਪੀ ਧਾਰੀ ਹੋਈ ਹੈ ਇਸ ਦਾ ਜਦ ਤੁਸੀਂ ਵੀ ਐਮਐਲਏ ਹੋ ਸਰਕਾਰ ਦੇ ਨਹੀਂ ਇਹ ਇਹ ਕੇਂਦਰ ਇਹ ਕੇਂਦਰ ਦਾ ਜਿਹੜਾ ਮਸਲਾ ਕੇਂਦਰ ਦਾ ਹੈ ਕੇਂਦਰ ਤੇ ਨਾਲ ਗੱਲ ਕਰਨ ਦਾ ਕੋਈ ਨਹੀਂ ਸਰ ਉਹ ਬਿਲਕੁਲ ਬਿਲਕੁਲ ਜਿਹੜਾ ਕਈ ਚੀਜ਼ਾਂ ਨੇ ਜਿਹੜੀਆਂ ਨਹੀਂ ਹਜੇ ਤੁਹਾਡੇ ਤੱਕ ਸ਼ਾਇਦ ਪਹੁੰਚੀ ਆਉਣੀਆਂ ਉਹ ਵਾਕਈ ਉਥੇ ਕੇਂਦਰ ਨਾਲ ਲਗਾਤਾਰ ਟੱਚ 'ਚ ਨੇ ਔਰ ਜਿਵੇਂ ਵੀ ਇਹ ਮਸਲੇ ਨੂੰ ਹੱਲ ਕਰਨ ਵਾਸਤੇ ਹਰ ਤਰ੍ਹਾਂ ਦੇ ਇੱਕ ਹੁੰਦੇ ਨਾਤੇ ਤੁਸੀਂ ਵੀ ਭਗਵਾਨਤਮਾਨ ਜਾਂ ਕੇਂਦਰ ਸਰਕਾਰ ਤੱਕ ਇਹ ਗੱਲ ਰੱਖ ਸਕਦੇ ਹੋ ਕਿਸਾਨਾਂ ਦੀ ਅੰ ਦੇਖੋ ਦੇਖੋ ਇਹ ਇਹ ਅਸੀਂ ਹੁਣ ਉਰੇ ਆਉਣ ਦਾ ਮਕਸਦ ਇਹ ਹੀ ਹੈ ਕਿ ਅਸੀਂ ਆਏ ਆ ਸਾਡੀ ਸਾਡੀ ਵੀ ਗੱਲ ਪਹੁੰਚੇ ਬਾਕੀ ਸਾਡੇ ਐਮਪੀ ਨੇ ਜਿਹੜੇ ਉਹ ਵੀ ਲਗਾਤਾਰ ਉਹ ਕਰ ਰਹੇ ਨੇ ਸੋ ਮੈਂ ਤੁਹਾਡੇ ਮਾਧਿਅਮ ਜਰੀਏ ਬਾਕੀ ਵੀ ਜਿਹੜੇ ਐਮਪੀ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਘਟੋ ਘਟ ਜਿਹੜੀ ਲੋਕ ਸਭਾ ਸੈਸ਼ਨ ਚੱਲ ਰਿਹਾ ਉੱਥੇ ਜਿਹੜਾ ਬਾਹਰ ਹੈ ਉਹ ਸਾਰੇ ਇਕੱਠੇ ਹੋ ਕੇ ਜਿਹੜਾ ਪ੍ਰਦਰਸ਼ਨ ਕਰਨ ਕਿਉਂਕਿ ਉਹ ਕਿ ਸੇ ਇੱਕ ਦਾ ਨਹੀਂ ਹੈ ਸਾਰੇ ਜਨੇ ਦੇਸ਼ ਦੇ ਐਮਪੀ ਨੇ ਉਹਨਾਂ ਦਾ ਸਾਰਿਆਂ ਦਾ ਮੰਨਦਾ ਕਿ ਰਲ ਮਿਲ ਕੇ ਜਿਹੜਾ ਇਹ ਲੜਾਈ ਹੈ ਜਿਹੜੀ ਲੜੀ ਜਾਵੇ ਤਾਂ ਕਿ ਡੱਲੇਵਾਲ ਸਾਹਿਬ ਖੁਸ਼ੀ ਖੁਸ਼ੀ ਆਪਣੇ ਘਰੇ ਜਾਣ ਕਿਹਦਾ ਕੀਦਾ ਜੀ ਕਰਦਾ ਕਿ ਆਪਣੇ ਪਰਿਵਾਰ ਨੂੰ ਛੱਡ ਕੇ ਇਸ ਦੁਨੀਆ ਤੋਂ ਜਾਣਦਾ ਕਿਸੇ ਦਾ ਜੀ ਨਹੀਂ ਕਰਦਾ ਉਹਨਾਂ ਨੂੰ ਆਖੀਰ ਦੇ ਵਿੱਚ ਇਹ ਫੈਸਲਾ ਲੈਣਾ ਪਿਆ ਸੋ ਇਸ ਕਰਕੇ ਇਹ ਇਹ ਫੈਸਲੇ ਉਦੋਂ ਲਏ ਜਾਂਦੇ ਨੇ ਜਦੋਂ ਕਿਸੇ ਪਾਸੇ ਕੋਈ ਨਾ ਗੱਲਬਾਤ ਬਣਦੀ ਹੈ ਸਰਕਾਰ ਵੱਲੋਂ ਕੋਈ ਮੈਡੀਕਲ ਟੀਮ ਵੀ ਡੱਲੇਵਾਲ ਸਾਹਿਬ ਦੀ ਸਿਹਤ ਵਿਸ਼ੇਸ਼ਤ ਲਈ ਭੇਜੀ ਗਈ ਹੈ ਕੋਈ ਦੇਖੋ ਲਗਾ ਲਗਾਤਾਰ ਜਿਹੜੇ ਹੈਗਾ ਡਾਕਟਰ ਇੱਥੇ ਹੈਗੇ ਉਹ ਲਗਾਤਾਰ ਦੇਖ ਭਾਲ ਹੈ ਜਿਹੜੀ ਚੱਲ ਰਹੀ ਆ ਬਾਕੀ ਕੋਈ ਹੋਰ ਵੀ ਸਾਡੇ ਚ ਕੋਈ ਧਿਆਨ ਚ ਉਹ ਨਹੀਂ ਰੱਖਾਂਗੇ